ਚੈੱਕ ਹੋਣੀ।
ਉਰੇ ਚੈਕਿੰਗ ਹੋਣੀ ਬਾਈ।
ਵੀਡੀਓ ਬਣਾ, ਟਰੈਕਟਰ ਫੜਦੇ ਵੀ ਨਾਲ ਉਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਮਨ ਆ, ਇੱਕ ਹੋਰ ਅਮਨ ਆ, ਇੱਕ ਅਮਨ ਹੋਰ ਬਾਹਰ ਹੈ, ਦੋ ਅਮਨੇ ਹੋਰ ਬਾਹਰ ਹੈ। ਅਮਨ ਹੀ ਅਮਨੇ ਆ। ਤੇ ਅੱਜ ਅਸੀਂ ਇਕੱਠੇ ਹੀ ਭਰੇ ਆ।
ਇਕੱਠੇ ਹੀ ਹੋਏ ਪਏ ਆ।
ਉਹ ਵੀ ਕਹਿੰਦਾ ਨਾ ਅਮਨੇ ਅਮਨੇ, ਇਕੱਠੇ ਲੈ ਕੇ ਤੋਰ ਦੇਣਾ ਸਾਨੂੰ ਅਮਨੇ ਅਮਨੇ। ਤੇ ਲੋ ਜੀ, ਅੱਜ ਹੁਣ ਜਾਣਾ ਸੀ, ਪਹਿਲਾਂ ਜਾਣਾ ਡੇਰਾ ਬਾਬਾ ਨਾਨਕ, ਫੇਰ ਜਾਣਾ ਸ਼੍ਰੀ ਕਰਤਾਰਪੁਰ ਸਾਹਿਬ। ਤੇ ਕਰਦੇ ਵੀਡੀਓ ਸ਼ੁਰੂ। ਤੇ ਰਾਤ ਸਾਡੀ ਉਰੇ ਸਟੇ ਸੀਗੀ, ਉਹ ਸਾਡੇ ਬੈਗ ਪਏ ਆ। ਚੱਲੀਏ ਬਾਈ ਲੈ ਕੇ। ਤਾਰ ਵਿੱਚ ਕਰ ਲਿਓ ਪਾਵਰ ਬੈਂਕ ਦੀ।
ਡਟ ਕੇ ਤੇ ਪਿੱਛੇ ਕਰ ਲਓ।
ਵਿੱਚੇ ਕਰ ਦੋ, ਬਾਅਦ ਚ ਚਾਰਜ ਗੱਡੀ ਨਾ ਚ ਟਰਾਲੀ 'ਚ ਲਾਵਾਂਗੇ। ਫਿਰ ਰੀਲਾਂ ਵੀ ਬਣਾਉਣੀਆਂ ਇਹ 'ਚ ਆਪਾਂ ਨੇ।
ਬਸ ਐਦਾਂ ਹੀ ਆਇਆ, ਦੇਖੋ ਤੇ ਕਣਕ ਲੱਗੀ।
ਬਸ ਠੀਕ ਆ, ਚਲੋ ਬਈ। ਤੇ ਲੋ ਬਈ, ਟਾਈਮ ਦਾ ਘੜੀ ਬੰਦ, ਟਾਈਮ ਦਾ ਕੀ ਇੰਨਾ ਹੋ ਗਿਆ? 6 ਵੱਜ ਗਏ। ਤਿਆਰ ਹੀ ਤਿਆਰ। ਹੋ ਗਏ ਰੈਡੀ?
ਇੱਕ ਫੋਟੋ ਖਿੱਚੀ ਆਪਣੇ ਫੋਨ 'ਤੇ।
ਬਸ ਹੋ ਗਏ ਰੈਡੀ ਜੀ? ਵਾਹ, ਠੀਕ ਹੈ। ਤੇ ਰਾਤੀ ਅਸੀਂ ਗੁਰਦੁਆਰਾ ਸਾਹਿਬ ਬਾਬਾ ਸ਼੍ਰੀ ਚੰਦ, ਕਿਆ ਨਾਮ ਬਾਬਾ ਸ਼੍ਰੀ ਚੰਦ ਜੀ?
ਹਾਂਜੀ ਹਾਂਜੀ, ਗੁਰਦੁਆਰਾ ਬਾਬਾ ਸ੍ਰੀ ਚੰਦ।
ਅੱਛਾ। ਤੇ ਤਿਆਰੀ ਵਾ ਸਾਡੀ ਜਾਣੇ ਦੀ। ਹਾਂ ਵੀ ਤਿਆਰੀ ਆ, ਡਨ। ਬਸ ਚੱਕ ਲੈ, ਇੱਕ ਵਾਰ ਦੇਖ ਲਈਏ। ਚਲੋ ਬਈ, ਤਿਆਰੀ ਜਾਣੇ ਦੀ। ਤੋਰ ਲਓ, ਤੋਰ ਲਓ ਬਸ।
ਉਹ ਰੁਕ ਜਾ, ਰੁਕ ਜਾ।
ਲੋ ਬਈ, ਮੀਂਹ ਪੈਣ ਲੱਗ ਗਿਆ। ਬੰਦੇ ਆਈ ਜਾਂਦੇ ਖੜੇ। ਮੀਂਹ ਆ ਗਿਆ, ਮੀਂਹ ਆ। ਕਿਹੜਾ? ਨਾ ਨਾ, ਇਹ ਨਹੀਂ ਹੈਗਾ, ਅੱਗੇ ਅੱਗੇ ਅੱਗੇ, ਉਹ ਬਾਹਰੇ ਬਾਹਰ ਹੈ। ਬੜੇ ਸੜਕ ਚੜ ਜਾਣਾ ਸੀ ਆਪਾਂ ਨੇ। ਮੀਂਹ ਆ ਗਿਆ ਵੀ, ਕੱਪੜੇ ਇਹਨਾਂ ਸੁੱਕ ਜਾਣੇ ਇਹਦਾ।
ਕਰਿਓ।
ਡੇਰਾ ਬਾਬਾ ਨਾਨਕ।
ਮੈਂ ਕਿੱਧਰ?
ਸਿੱਧਾ ਸਿੱਧਾ। ਨਾ, ਇਧਰੋਂ ਇਧਰੋਂ ਬਾਹਰੇ ਬਾਹਰ। ਚਲੋ ਵੀ ਗੁਰਦੁਆਰਾ ਸਾਹਿਬ ਪਹੁੰਚ ਗਏ, ਡੇਰਾ ਬਾਬਾ ਨਾਨਕ। ਬਾਏ ਦਰਖਤ ਥੱਲੇ ਖੜਾ ਲਓ।
ਤੇ ਲੋ ਜੀ, ਡੇਰਾ ਬਾਬਾ ਨਾਨਕ ਪਹੁੰਚ ਗਏ। ਮੀਂਹ ਪੈਣ ਲੱਗ ਗਿਆ। ਮੀਂਹ ਹੈਗਾ ਮੀਂਹ। ਤੇ ਲੋ ਵੀ ਮੀਂਹ ਸ਼ੁਰੂ ਹੋ ਗਿਆ। ਟਾਈਮ ਵੈਸੇ ਹਲੇ 6 ਵਜੇ ਆ। ਰੱਬ ਨੇ ਵੀ ਸਵੇਰੇ ਸਵੇਰੇ ਠੰਡਾ ਮੌਸਮ ਕਰਤਾ ਐਨ। ਤੇ ਹੁਣ ਕਰੀਏ ਦਰਬਾਰ ਸਾਹਿਬ ਦੇ ਦਰਸ਼ਨ।
ਲਿਆਉਣਾ ਆਵੇ ਸਾਰਾ ਗਿੱਲਾ ਹੋ ਜਾਣਾ।
ਤਾਂ ਹੀ ਬਦਲੇ
ਟਾਈਮ ਤੁਹਾਨੂੰ ਦਿਖਾ ਦਿੰਦਾ, 6 ਵੱਜ ਕੇ 27 ਮਿੰਟ ਹੋ ਗਏ। ਤੇ ਟਰੈਕਟਰ ਆ ਗਿਆ, ਮੀਂਹ ਪੈ ਰਿਹਾ। ਟਰਾਲੀ ਨੇੜੇ ਹੀ ਲਿਆਏ ਫਿਰ ਗਿੱਲੇ ਹੋਣਾ ਤਾਂ। ਮੈਂ ਤਾਂ ਥੋੜਾ ਜਿਹਾ ਗਿੱਲਾ ਹੋ ਗਿਆ ਵੈਸੇ ਮੂਹਰੇ ਬਹਿਣ ਕਰਕੇ। ਚਲੋ ਬਈ ਚਲੋ। ਗੁਰਦੁਆਰਾ ਦਰਸ਼ਨ ਸਥਾਨ ਸ਼੍ਰੀ ਝੋਲਾ ਸਾਹਿਬ ਤੇ ਕਰੀਏ ਹੁਣ ਦਰਸ਼ਨ।
ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ ਬਾਬਾ ਮੱਝੀਆਂ ਚਰਾ।
ਚੱਲ ਖਿੱਚ ਦੇ। ਚਲੋ ਵੀ ਉਰੇ ਪ੍ਰਸ਼ਾਦਾ ਛਕਣਾ। ਉਧਰ ਇੰਟਰਵਿਊ ਚੱਲਦੀ ਹੈ ਇਹਨਾਂ ਦੀ। ਬੰਦੇ ਸਾਰੇ ਬੈਠੇ ਆ, ਉਧਰ ਨਿਕਲੇ।
ਅੱਛਾ, ਬਾਕੀ ਸਾਰੇ ਉਧਰ ਦੇ ਆ, ਪਾਕਿਸਤਾਨ ਦੇ। ਮੈਂ ਤਾਂ ਇੱਕ ਸੋਚ ਰਿਹਾ ਤਾ ਵੀ ਜੇ ਕਿਤੇ ਪੂਰਾ ਪ੍ਰਬੰਧ ਕਰ ਦੇਣ, ਪਾਕਿਸਤਾਨ ਨੂੰ ਰੁਜ਼ਗਾਰ ਬਹੁਤ ਮਿਲੂਗਾ।
ਰਸਤਾ ਹੀ ਖੁੱਲ ਜਾਵੇ।
ਉਹੀ ਹੈ।
ਜਾਣਾ ਮੰਡੀਕਰਨ ਹੋ ਗਿਆ।
ਵੀ ਇੱਕ ਪਾਸਪੋਰਟ ਖਤਮ ਕਰ ਦੇਵੇ, ਆਧਾਰ ਕਾਰਡ ਕਰ ਦੇਵੇ, ਉਹਦੇ ਨਾਲ ਰਾਸ਼ਨ ਪਾਣੀ ਗੁਰਦੁਆਰੇ 'ਚ ਤਾਂ ਮੁੱਕਣ ਨਾ ਦੇਵੇ, ਪਾਕਿਸਤਾਨ ਵਾਲਾ ਤਾਂ ਮੌਜ ਹੋ ਜਾਵੇ।
ਇਹਨਾਂ ਨੇ ਯਾਰ ਜਾਣ ਕੇ ਕਰਿਆ।
ਪ੍ਰਧਾਨ ਵਰਗੇ ਨੇ ਉੱਧਰ ਥੈਲੇ 'ਚ ਅਸਲਾ ਪਾ ਲਿਆ ਕਰਨਾ।
ਏਦਾਂ ਨਹੀਂ ਹੁੰਦਾ।
ਯਾਰ ਕਾਹਨੂੰ ਅਸਲਾ।
ਛਕ ਲਿਆ ਬਾਈ ਪ੍ਰਸ਼ਾਦਾ।
ਹਾਂਜੀ।
ਬਹੁਤ ਆਨੰਦ ਆ, ਬਹੁਤ ਸੇਵਾ ਵੀਰਾਂ ਦੀ, ਚੜ੍ਹਦੀਆਂ ਕਲਾਂ 'ਚ ਰੱਖੇ ਬਾਬਾ।
ਹੌਲੀ ਹੌਲੀ ਸਾਰੇ ਆ ਰਹੇ ਪ੍ਰਸ਼ਾਦਾ ਛਕ ਕੇ। ਹੁਣ ਸਿੱਧਾ ਆਪਾਂ ਨੇ ਲਾਂਘੇ ਵਾਲੇ ਜਾਣਾ ਹੈ। ਤੇ ਲੋ ਜੀ, ਸਾਰੇ ਲੰਗਰ ਛਕ ਲਿਆ, ਹੁਣ ਸਿੱਧਾ ਕੋਰੀਡੋਰ ਪਰ ਜਾਣਾ। ਟਰੈਕਟਰ ਤਿਆਰ ਆ, ਹੌਲੀ ਹੌਲੀ ਬੰਦੇ ਆ ਰਹੇ ਸਾਰੇ। ਪੱਖਾ ਲਾਤਾ ਬਾਈ। ਮੀਂਹ ਨੇ ਥੋੜੀ ਹੁੰਮਸ ਜਿਹੀ ਕਰਤੀ ਹੈ ਨਾ ਮਾੜੀ ਮੋਟੀ। ਚਲ ਬਾਕੀ ਆ ਕੇ ਸਿਰੇ ਆ ਕੇ ਵਧੀਆ ਪਤਾ ਲੱਗੂਗਾ। ਲੋ ਬਈ, ਸਾਰੇ ਰੈਡੀ ਜਾਣੇ ਨੂੰ।
ਹਾਂ ਬਾਈ।
ਤੇ ਇੱਧਰ ਵੀ ਖੜੇ ਆ।
ਕਰਤਾਰਪੁਰ ਆਏ ਪਾਕਿਸਤਾਨ।
ਉਹ ਬਾਈ, ਉਹ ਦੇਖੋ ਜੀ, ਕਰਤਾਰਪੁਰ ਸਾਹਿਬ ਲਾਂਘੇ ਵਿੱਚ ਤੁਹਾਡਾ ਸਵਾਗਤ ਹੈ। ਚੱਲ ਬਈ ਚੱਲ, ਜਾਣ ਦੇ। ਆਹ ਸਾਈਡ ਪਾ ਦੇ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਪਹੁੰਚ ਗਏ ਬਾਈ ਗੁਰੂਆਂ ਦੀ ਧਰਤੀ।
ਖਿੱਚ ਦੇ ਬਾਈ ਹੁਣ।
ਬਾਈ ਪਹਿਲਾ ਨਾਕਾ ਆ ਗਿਆ ਪੁਲਿਸ ਦਾ।
ਪਹਿਲਾ ਨਾਕਾ।
ਸਾਹਮਣੇ ਕੋਰੀਡੋਰ ਆ ਗਿਆ।
ਉਹ ਸਾਹਮਣੇ ਕੋਰੀਡੋਰ।
ਪੱਤੀ ਲੈ ਜਾ ਹੁਣ ਆਪਣੇ ਸਿਰ ਸਿਰ। ਪਹੁੰਚ ਗਏ ਕਹਿੰਦੇ ਸ੍ਰੀ ਕਰਤਾਰਪੁਰ ਸਾਹਿਬ ਪਹੁੰਚ ਗਏ ਬਾਈ। ਮੈਂ ਕਿੱਥੇ ਖੜਨਾ ਟਰੈਕਟਰ?
ਚੱਲ ਚੱਲ ਸਿੱਧਾ। ਉਹ ਅੱਗੇ ਜਾ ਕੇ ਪਾਰਕਿੰਗ ਉੱਤੇ ਖੜਨਾ।
ਦੇਖੋ ਨੀ।
ਉਰੇ ਚੈਕਿੰਗ ਹੋਣੀ ਬਾਈ। ਉਰੇ ਵੀ ਚੈਕਿੰਗ ਹੋਣੀ। ਉਰੇ ਪੇਪਰ ਚੈੱਕ ਹੋ ਰਹੇ ਬਾਈ ਸਾਰਿਆਂ ਦੇ। ਆ ਜਾਓ ਬਾਈ, ਥੱਲੇ ਲਾਈਨ ਲਾ ਲਓ। ਆ ਜਾਓ ਥੱਲੇ ਸਾਰੇ। ਆ ਜਾਓ, ਆ ਜਾਓ ਬਾਈ, ਆ ਜਾਓ ਥੱਲੇ ਸਾਰੇ। ਲਾਈਨ ਲਾ ਲਓ, ਲਾਈਨ ਲਾ ਲਓ, ਚੈਕਿੰਗ ਹੋਣੀ।
ਚਲੋ ਬਈ, ਚੈਕਿੰਗ ਹੋ ਗਈ ਡਨ ਤੇ ਸਾਰੇ ਬਹਿ ਗਏ। ਹੋ ਗਈ ਬਈ ਤੇਰੀ ਚੈਕਿੰਗ?
ਚਲੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆ ਫੜੀ ਯਾਰ।
ਸਭ ਤੋਂ ਪਹਿਲਾਂ ਮੇਰੇ ਸਾਰਾ ਕੁਝ ਆਉਂਦਾ ਹੈ।
ਤੇਰੇ ਹੀ ਆਉਣਾ ਸਾਰਾ ਬਸ, ਅੱਗੇ ਵੀ ਤੇਰੇ ਹੀ ਚੈੱਕ ਆਉਣਾ।
ਲਿਆਓ ਜੀ ਲਿਆਓ। ਆ ਮੁੰਡਾ ਬਾਈ ਸਾਡੇ ਕਾਗਜ਼ ਪਾਊਗਾ। ਮੇਨ ਚੀਜ਼।
ਮੇਨ ਜੀ ਪੇਪਰ ਵਰਕ। ਪੇਪਰ ਵਰਕ ਸਾਡਾ ਬਾਈ। ਤੋਰੇ ਨੂੰ ਐਂਟਰੀ ਆ, ਦੋ ਚੈਕਿੰਗ ਹਲੇ ਹੋਰ ਹੋਣੀ ਬਾਕੀ ਚੈਕਿੰਗ। ਤੇ ਉੱਧਰ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਹੋਈ।
ਹਾਂਜੀ, ਡੇਰਾ ਬਾਬਾ ਨਾਨਕ ਕੇ ਫਿਰ 10 ਮਿੰਟ ਲੱਗ।
ਉਹ ਬਹਿ ਗਏ ਬਾਈ ਸਾਰੇ। ਸਰ ਵੀ ਅੱਛਾ ਰਹਿ ਗਿਆ।
ਉਹ ਗਾਹਾਂ ਜਾ ਕੇ ਵੀਡੀਓ ਚੱਲ ਗਾਹਾਂ ਬਣਾ ਦੇ। ਬਹਿ ਗਏ, ਖੜ ਜਾ ਖੜ ਜਾ।
ਚਲੋ ਚਲੋ ਚੱਲ ਬਾਈ।
ਲਓ ਜੀ ਬਾਈ, ਐਂਟਰੀ ਹੋ ਗਈ ਤੇ ਪਾਰਕਿੰਗ ਦੀ ਪਰਚੀ ਹੋ ਗਈ ਬਾਈ। ਸਾਹਮਣੇ ਕੋਰੀਡੋਰ ਆ। ਵਾਹ ਜੀ ਵਾਹ, ਬਹੁਤ ਵਧੀਆ ਬਣਾਇਆ ਵਾ ਬਾਈ।
ਤੇ ਬਾਈ ਸਿੱਧਾ ਰਸਤਾ ਜਾਂਦਾ ਪਾਕਿਸਤਾਨ ਨੂੰ, ਉਹ ਦੇਖੋ ਸਿੱਧਾ ਰਸਤਾ ਪਾਕਿਸਤਾਨ ਨੂੰ ਜਾਂਦਾ। ਹੌਲੀ ਹੌਲੀ ਖੋਲ ਦੇਣਾ ਇਹ ਵੀ।
ਲਓ ਜੀ ਬਾਈ, ਆਹ ਸਾਈਡ ਪਾਰਕਿੰਗ, ਸਿੱਧਾ ਰਸਤਾ ਪਾਕਿਸਤਾਨ ਨੂੰ।
ਇੱਧਰ ਨੂੰ।
ਆ ਚੱਲੀ ਜੀ ਪਾਰਕਿੰਗ ਮਾ।
Gate number 1।
ਬਾਈ ਕਿੱਥੇ ਆ ਗਏ?
ਕੋਰੀਡੋਰ।
ਕਿੱਥੇ ਜਾਣਾ ਮੈਂ ਕਿਹਾ?
ਚੱਲ ਚੱਲ, ਜਿੱਥੇ ਮਰਜ਼ੀ ਖੜਾ ਦੇ। ਇੱਧਰ ਲੈ ਹਾਂ ਯਾਰ,
ਇੱਥੇ ਲਾ ਦੇ।
ਉਹਨੇ ਲਵਾਉਣਾ ਅੱਗੇ। ਇੱਧਰ ਇੱਧਰ ਲਾ ਦੇ।
ਇਹ ਟਰਾਲਾ ਦੇਖੋ ਚੱਲ ਚੱਲ
ਚੱਲ ਚੱਲ, ਇੱਧਰ ਰੱਖੀ ਇੱਧਰ। ਬਾ ਠੀਕ ਆ।
ਮੈਂ ਸ਼ਾਰਟ ਤਾਂ ਮੈਂ ਲੈ ਲਿਆ ਤਾ ਸਾਰਾ ਗੇਟ ਦਾ 13 ਟੈਂਟ ਦਾ ਲਾਉਣਾ ਫਸ ਜਾਂਦਾ ਅੰਦਰ ਜਾ ਕੇ ਮੈਂ ਲੈ ਲਿਆ ਤਾ ਤੇ ਉਹਨੇ ਆਂਟੀ ਨੇ ਉਹ ਕੁੜੀ ਨੇ ਬੰਦ ਕਰਾਇਆ।
ਚੱਲ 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 ਚੱਲ, ਅੱਗੇ ਕਰ ਲੈ। ਬਸ ਬਾਈ, ਓਕੇ ਡਨ।
ਅਰੇ ਠੀਕ ਹੈ, ਲੰਬਾ ਬਹੁਤ ਆ, ਉਰੇ ਤੱਕ ਆਣਾ ਗੱਬੇ ਤੱਕ।
ਲੋ ਬਾਈ, ਜਿਹਨੇ ਆਪਣੇ ਕੱਪੜੇ ਚੇਂਜ ਕਰਨੇ ਕਰ ਲਓ ਹੁਣ। ਉਹ ਲਾਈਟਾਂ ਤਾਂ ਬੰਦ ਕਰੀ, ਲਾਈਟਾਂ ਬੰਦ ਕਰ ਦੇ, ਲਾਈਟਾਂ ਲਾਈਟਾਂ ਲਾਈਟਾਂ। ਚੱਲ ਬਾਈ।
ਬਾਈ, ਆਪਾਂ ਤਾਂ ਇਦਾਂ ਹੀ ਚੱਲੇ ਆ।
ਐਦਾਂ ਹੀ, ਵਾਹ ਠੀਕ ਹੈ। ਤੇ ਹੁਣ ਮਿਲਦੇ ਆਪਾਂ ਜੀ ਅਗਲੀ ਵੀਡੀਓ 'ਚ। ਹੁਣ ਐਂਟਰੀ ਕਰੋਗੇ ਕੋਰੀਡੋਰ 'ਚ ਅੰਦਰ ਤੇ। Okay, bye bye.